ਸ਼੍ਰੋਮਣੀ ਅਕਾਲੀ ਦਲ ਦੀ ਜੇ ਗੱਲ ਕੀਤੀ ਦਲ ਨੇ ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲਾ ਦੇ ਵਿੱਚ ਜਿਹੜੀ ਇੱਕ ਸੀਟ ਤੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਪੱਤੋ ਹੀਰਾ ਸਿੰਘ ਅ, ਜ਼ਿਲ੍ਹਾ ਪ੍ਰੀਸ਼ਦ ਜ਼ੋਨ ਤੇ ਸ਼੍ਰੋਮਣੀ ਅਕਾਲੀ ਦਲ ਦੀ ਬੀਬੀ ਸੁਖਦੀਪ ਕੌਰ, ਜਿਹੜੇ ਕਿ ਮਨਿੰਦਰ ਸਿੰਘ ਰਾਜੂ ਸ਼੍ਰੋਮਣੀ ਅਕਾਲੀ ਦਲ ਦੇ ਆਗੂ, ਉਹਨਾਂ ਦੀ ਧਰਮ ਪਤਨੀ ਹੈ, ਉਹਨਾਂ ਨੇ ਵੱਡੀ ਲੀਡ ਦੇ ਨਾਲ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ। ਇਸ ਵਕਤ ਉਹਨਾਂ ਦੇ ਗ੍ਰਹਿ ਵਿਖੇ ਅ, ਜਿਹੜਾ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਮੌਜੂਦ ਹੈ ਔਰ ਅ, ਜਿਹੜਾ ਵਰਕਰ ਲੱਡੂ ਵੰਡੇ ਜਾ ਰਹੇ ਆ, ਖੁਸ਼ੀ ਮਨਾ ਰਹੇ ਆ। ਆਓ ਤੁਹਾਨੂੰ ਤਸਵੀਰਾਂ ਜਿਹੜੀਆਂ ਮੈਂ ਲਾਈਵ ਲੈ ਚੱਲਦਾ ਹਾਂ। ਪਿੰਡ ਸੈਦੋਕੇ ਤੋਂ ਲਾਈਵ ਤਸਵੀਰਾਂ, ਮਨਿੰਦਰ ਸਿੰਘ ਰਾਜੂ ਉਹਨਾਂ ਦੇ ਗ੍ਰਹਿ ਵਿਖੇ ਲੱਡੂ ਵੰਡੇ ਜਾ ਰਹੇ ਆ।
ਨਹੀਂ ਤੂੰ ਬਈ, ਅਸੀਂ ਬੰਦੇ ਨੇ, ਅਸੀਂ ਤੈਨੂੰ ਮੈਂ ਤੜਕੋ ਫੋਨ ਲਾਇਆ ਵੀ ਸਾਡੇ ਘਰੇ ਇਕੱਠ ਰੱਖਿਆ, ਤੂੰ ਫੋਨ ਹੀ ਨਹੀਂ ਚੱਕਿਆ ਮੇਰੇ।
ਕਿਹੜੇ ਫੋਨ ਤੋਂ ਲਾਇਆ? ਕਿਹੜੇ ਤੋਂ ਲਾਇਆ ਮੇਰੇ?
ਕਰਿਆ ਪ੍ਰਦੀਪ ਤੂੰ।
ਦੋ ਮਿੰਟ ਖੜ, ਮੈਂ ਫੋਨ ਬਾਹਲੀ ਆਈ ਜਾਂਦੇ, ਇੱਕ ਮਿੰਟ ਖੜ। ਸੋ ਲਾਈਵ ਤਸਵੀਰਾਂ ਪਿੰਡ ਸੈਦੋਕੇ ਤੋਂ। ਸ਼੍ਰੋਮਣੀ ਅਕਾਲੀ ਦਲ ਦੀ ਵੱਡੀ ਜਿੱਤ ਹੋਈ ਹੈ ਅ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ। ਬਲਾਕ ਸੰਮਤੀ ਦੀ ਜੇ ਗੱਲ ਕੀਤੀ ਜਾਵੇ, ਦੀਨਾ ਸਾਹਿਬ ਅ, ਬਲਾਕ ਸੰਮਤੀ ਜ਼ੋਨ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਇੱਥੇ ਸੈਦੋਕੇ ਵਿਖੇ ਹਲਕਾ ਇੰਚਾਰਜ ਰਾਜਵਿੰਦਰ ਸਿੰਘ ਜੀ ਧਰਮਕੋਟ ਤੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਖਰਮੁਖ ਭਾਰਤੀ ਜੀ, ਉਹਨਾਂ ਦੇ ਨਾਲ ਸਮੁੱਚੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਪਹੁੰਚੀ ਹੈ। ਬਾਈਟ ਕਰ ਹੀ ਲਈਏ ਜੀ? ਠੀਕ।
ਸਾਰਾ ਬਾਹਰ ਕਰ ਸਾਰਾ ਦੱਸ ਮੈਂ ਕਿਹਾ ਸੈਦੋ ਵਾਲੇ ਬੇਨਤੀ ਆ।
ਬੁਰਜ ਅਮੀਰਾ ਦੀ ਲੀਡਰਸ਼ਿਪ, ਕੇਵਲ ਸਿੰਘ ਜੀ, ਮਲਕੀਤ ਸਿੰਘ ਜੀ ਧਾਲੀਵਾਲ,
ਮੈਂ ਇਹ ਕਿਹਾ ਬਾਈ ਵੀ ਤੁਹਾਡੇ ਬਾਹਰ ਜਾ ਕੇ ਅੰਦਰ
ਦੀਨਾ ਸਾਹਿਬ।
ਅੱਜ ਤੱਕ ਰੌਕ ਆਈ ਕਿ ਨਹੀਂ ਆਈ? ਨਹੀਂ ਜੀ, ਸਾਰਾ ਨਜ਼ਾਰਾ।
ਮੋਰਤੀ ਸੀਗੀ, ਮੋਰਤੀ ਸੀਗੀ ਘਰੇ ਆਈ।
ਜਿਹੜੇ ਦਾ ਡਰ ਸੀ ਤਾਂ ਬਸ ਉਹ ਲੈ ਗਿਆ।
ਨਾ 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 ਨਾ, ਇਹ ਘਰੇ ਆਈ ਮੋਰਤੀ ਸੀਗੀ।
ਹਾਂ, ਪਹਿਲਾਂ
ਹੈਲੋ।